ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਕਿੱਥੇ ਚੱਲੇ ਅੱਜ ਤੱਕ ਨਹੀਂ ਆਪਾਂ ਕਰਦੀਆਂ ਮਿਲਣੀ ਤੇ ਤੇ ਕਹਾਂ ਕਿੰਨੇ ਵੀ ਮੇਲੇ ਤੇ ਜਾਣਾ ਨਹੀਂ ਤੂੰ ਹੀ ਕਿਹਾ ਨਾ ਤੇ ਇਹ ਕੰਨੇ ਵੀ ਜਾਣਾ ਉੱਚੀ ਬੋਲੀਦਾ ਕੇ ਜਾਣਾ ਉਹਨੇ ਵੀ ਤੂੰ ਜਾਣਾ ਤਿਆਰ ਕਹਿੰਦੇ ਕੀਤਾ ਸਾਰਿਆਂ ਨੇ ਨਹੀਂ ਕੀਤਾ ਤੂੰ ਹੀ ਕੀਤਾ ਤੇ ਫੇਰ ਅਸੀਂ ਕੀ ਵੇਖ ਕੇ ਆਉਣਾ ਇੱਕ ਨੂੰ ਤੇ ਬਸ ਆ ਫੁੱਟਬਾਲ ਨਾਲ ਜੀ ਭੰਗੇ ਕਿ ਇਹ ਕਮਜੀਤ ਹੈ ਜਾਣਾ ਹਾਂਜੀ ਸਾਰੇ ਵਿਖਾਸੀ ਕਰ ਉੱਚੀ ਗਈ ਤਾਂਗੇ ਲਓ ਜੀ ਹੁਣ ਸਰਬ ਵੱਲ ਜਾਂਦੇ ਆ ਸਰਬ ਤੇ ਡਹੀ ਪੂਰੀ ਤਿਆਰੀ ਕਰਨ ਸਰਬ ਐਨੂੰ ਵੇਖ ਚੱਲੀਏ ਸਰਬ ਨੇ ਵੀ ਖੇਚਲੀ ਤਿਆਰੀ ਤੇ ਆਪਾਂ ਵੀ ਤਿਆਰ ਹੋ ਗਏ ਆ ਇੱਕਮ ਚੱਲ ਫਿਰ ਤੂੰ ਅਜੇ ਵੀ ਫੁੱਟਬਾਲ ਖੇਢੀ ਜਾਂਦੇ ਆ ਚੱਲ ਰੱਖ ਫੁੱਟਬਾਲ ਤੇ ਲਓ ਜੀ ਅਸੀਂ ਕਰ ਲਈ ਆ ਮੇਲੇ ਵਿੱਚ ਐਂਟਰੀ ਤੇ ਆ ਸਾਹਮਣੇ ਆ ਜਿਹੜਾ ਜਹਾਜ਼ ਬੜਾ ਮਸ਼ਹੂਰ ਕੀਤਾ ਇਹ ਜਹਾਜ਼ ਆ ਜੀ ਵਿੱਚ ਕੁਛ ਨਹੀਂਗਾ ਇਹ ਜਹਾਜ਼ ਆ ਜੀ ਤੇ ਹੁਣ ਵਿੱਚ ਜਾ ਕੇ ਪਤਾ ਲੱਗੂ ਕਿਉਂਕਿ ਸਾਨੂੰ ਦੱਸਿਆ ਹੈ ਕਿ ਇਹਨੇ ਦੇ ਵਿੱਚ ਕੁਛ ਨਹੀਂਗਾ ਤੇ ਆ ਜੀ ਅਸੀਂ ਲੈ ਲਿਆ ਟਿਕਟਾਂ ਤੇ ਅਸੀਂ ਪੈਸੇ ਦੇਤੇ ਇਹਨਾਂ ਨੂੰ ਹੁਣ ਇਹ ਗਿਣੀ ਜਾਂਦੇ ਆ ਪੈਸੇ ਵੀਰ ਹੁਣ ਬਾਕੀ ਬੈਲੈਂਸ ਵੀ ਸਾਡਾ ਮੋੜ ਦੇ ਭਰਾਵਾ ਉਹਨਾਂ ਨੂੰ ਸਮਝ ਨਹੀਂ ਲੱਗੰਦੀ ਹੈ ਜੇ ਹੁਣ ਉਹਨਾਂ ਨੂੰ ਚੇਤਾ ਆ ਗਿਆ ਕਿ ਇਹਨਾਂ ਦੇ ਪੈਸੇ ਵੀ ਵਾਪਸ ਦੇਣੇ ਆ ਲਓ ਜੀ ਪੈਸੇ ਲੈ ਲਿਆ ਵਾਪਸ ਤੇ ਚਲੋ ਜੀ ਇਕਮ ਜੀ ਇਹ ਹੋ ਗਿਆ ਜੀ ਜਾਜਵਾਲ ਨੂੰ ਰਵਾਨਾ ਤੁਸੀਂ ਚੜੋ ਜਾਜ ਦੇ ਲਓ ਜੀ ਇਹਨਾਂ ਤਿਆਰੀ ਕਰਤੀ ਆ ਜਾਜ ਤੇ ਲੱਗੇ ਚੜਨ ਇਹਨਾਂ ਐਂਟਰੀ ਜਿਹੜੀ ਆ ਜਾਜ ਦੇ ਵਿੱਚੋਂ ਦੀ ਰੱਖੀ ਆ ਤੇ ਚਲ ਚਲੋ ਚਲੋ ਆ ਗਿਆ ਮੈਂ ਵੀ ਪਿਛੇ ਤੁਹਾਡੇ ਤੇ ਹੁਣ ਲਓ ਜੀ ਆਪਾਂ ਵੀ ਲੱਗੇ ਆ ਚੜਨ ਤੇ ਅਸੀਂ ਜਾਜ ਦੇ ਉੱਤੇ ਚੜ ਲਏ ਆ ਜੀ ਆ ਇਹ ਆ ਜੀ ਜਾਜ ਵਿੱਚ ਕੁਛ ਨਹੀਂ ਆ ਤੁਹਾਨੂੰ ਮੈਂ ਬੈਕ ਸਾਈਡ ਵਿਖਾ ਲੈਂਦੇ ਆ ਤੇ ਇੱਥੋਂ ਐਂਟਰੀ ਆ ਜੀ ਹੁਣ ਅਸੀਂ ਲੱਗੇ ਆ ਜਾਜ ਤੋਂ ਥੱਲੇ ਉਤਰ ਆਹ ਇੱਕ ਮਣੀ ਦੇ ਸਰਬੋਣੀ ਤੇ ਗਾੜੀ ਚੱਲ ਗਈ ਆ ਤੇ ਸਭ ਤੋਂ ਪਹਿਲਾਂ ਅਸੀਂ ਅੰਟੀਗਾਲੀ ਆ ਗੱਡੀ ਲੱਗੀ ਹੈ ਜੀ ਇੱਥੇ ਛੋਟੇ-ਛੋਟੇ ਬੱਚਿਆਂ ਨੂੰ ਝੂਟੇ ਦਿੰਦੇ ਆ ਤੇ ਲਓ ਜੀ ਸਰਵ ਫੇਅ ਵਾਲਿਆਂ ਨੂੰ ਹੱਥ ਮਾਰੀ ਜਾਂਦੀ ਹੈ ਬਾਏ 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 ਸਰਤਾਜ ਸਾਡਾ ਪੂਰਾ ਖੁਸ਼ ਆ ਕਿ ਅਸੀਂ ਮੇਲਾ ਵੇਖਣ ਆਏ ਆ ਤੇ ਆ ਸਾਹਮਣੇ 100 ਰੁਪਏ ਸੇਲ ਕੀ ਹੈ ਜੀ ਇਹ ਪਰਸ ਤੇ ਆ ਬੈਲਟ ਵਗੈਰਾ ਐਨਕ ਵਗੈਰਾ ਇਹ ਆ ਜੀ 100 ਰੁਪਏ ਸੀਲ ਤੇ ਆ ਜਿਹੜੇ ਅਸੀਂ ਨਿੱਕੇ ਨੇ ਖੇਡਦੇ ਹੁੰਦੇ ਖੇਡਦੇ ਹੁੰਦੇ ਵੀ ਦੇਣਾ ਵਾ ਦੂਜਾ ਮਾਰਾ ਕੜੇ ਜੇ ਦਿੰਦੇ ਜਿਹੜੇ ਹੁਣ ਇੱਥੇ ਪੁੱਛਾਂਗੇ ਭਲਾ ਵੀ ਕੜੇ ਕਿੰਨੇ ਦੇ ਦਿੰਦੇ ਆ ਤੇ ਆ ਲੱਗੇ ਆ ਜੀ ਝੂਲੇ ਤੇ ਆ ਜਿਹੜੀ ਤੁਹਾਨੂੰ ਮੈਂ ਗੱਡੀ ਵਿਖਾਈ ਆ ਵਿੱਚ ਛੋਟੇ ਛੋਟੇ ਬੱਚੇ ਉਹ ਹੁੰਦੇ ਲੈਣ ਦੇ ਆ ਲੱਗੇ ਆ ਜੀ ਝੂਲੇ ਤੇ ਇਹ ਜਿੱਦਾਂ ਜਦੋਂ ਬਾਬਾ ਚੋਲਾ ਸਾਹਿਬ ਜੀ ਦੇ ਦਰਸ਼ਨਾਂ ਨੂੰ ਚਾਹੀਦਾ ਉਦੋਂ ਵੀ ਇਹ ਝੁੱਲੇ ਲੱਗੇ ਹੁੰਦੇ ਆ ਤੇ ਜਿਹੜੇ ਦਕਾਦੀਆਂ ਸ਼ਹਿਰ ਵਿੱਚ ਰਹਿੰਦੇ ਉਹਨਾਂ ਨੂੰ ਪਤਾ ਵਾ ਕਿ ਸਕੂਲ ਦੇ ਵਿੱਚ ਲੱਗੇ ਹੁੰਦੇ ਆ ਪੰਗੂੜੇ ਤੇ ਸਰਬ ਸਰਵੋਣੀ ਖਲੋਤੇ ਬੜੇ ਚੁੱਪ ਕਰਕੇ ਇਹ ਕਮੋਦਾਂ ਕਹਿੰਦਾ ਮੈਂ ਪੀਜ਼ਾ ਮੈਨੂੰ ਪਸੰਦ ਨਹੀਂ ਤੇ ਉਦਾਂ ਪੀਜ਼ੇ ਲਾ ਕੇ ਖਲੋਤਾ ਹਾਂ ਤੇ ਇਧਰੋਂ ਦੀ ਆਉਂਦੀ ਆ ਜੀ ਆ ਜਿਹੜੀ ਟ੍ਰੇਨ ਆ ਵੇਖੋ ਜੀ ਵਿੱਚ ਬੈਠੇ ਆ ਦੋ ਚਾਰ ਜਣੇ ਸਰਤਾਜ ਨੂੰ ਆਖਿਆ ਤੇ ਕਹਿੰਦੇ ਵੀ ਨਹੀਂ ਅਸੀਂ ਨਹੀਂ ਬਹਿਣਾ ਉੱਤੇ ਡਿੱਗ ਜਾਗੇ ਤੇ ਆ ਵੀ ਤੁਸੀਂ ਵੇਖਿਆ ਹੋਣਾ ਮੇਲਿਆਂ ਦੇ ਵਿੱਚ ਲੱਗੇ ਹੁੰਦੇ ਆ ਬੱਚੇ ਤਾਂ ਨੂੰ ਚੜਦੇ ਆ ਫੇਰ ਉਤੋਂ ਠਾਣੋਂ ਹੁੰਦੇ ਆ ਤੇ ਇਧਰ ਬੱਚੇ ਆ ਵੇਖੋ ਇਧਰ ਵੀ ਡੇ ਆ ਸਾਰੇ ਜਣੇ ਵੇਖੋ ਲਗਭਗ ਵਧੀਆ ਆ ਅਜਾਜ ਬਣਾਇਆ ਦਾ ਵਾਵਾ ਲੰਬਾ ਵਾ ਪਰ ਵਿੱਚ ਵੀ ਚਾਹੀਦਾ ਹੈ ਨਾ ਬੰਦਾ ਘੁੰਮ ਫਿਰ ਕੇ ਵਿੱਚ ਚਾਹੀਦਾ ਹੈ ਇਹਨਾਂ ਨੂੰ ਜਦਾਂ ਖਾਣ ਪੀਣ ਦਾ ਸਮਾਨ ਵਿੱਚ ਮਿਲਦਾ ਤੇ ਆ ਹੈਗੇ ਜੇ ਉਹ ਜਿਹੜੇ ਫੁੱਲੇ ਅਸੀਂ ਫੁੱਲੇ ਕਹਾਂਗੇ ਉਹ ਤਾਂ ਪਾਪ ਕੌਰ ਕਹਿੰਦੇ ਆ ਤੇ ਹੁਣ ਵੇਖਣ ਦੇ ਆ ਜੀ ਘੁੰਮ ਫਿਰ ਕੇ ਆ ਜਿਹੜੀ ਮਿਲਦੀ ਆ ਤਾਲ ਨਿੰਬੂ ਨਚੋੜ ਕੇ ਗੰਦਾ ਗੁੰਡਾ ਪਾ ਕੇ ਵਿੱਚ ਫੁੱਲੀਆਂ ਜੀਆਂ ਤੇ ਵਾਹ ਵਾਹਈ ਦੁਕਾਨਾਂ ਦੇ ਕੋਨਾ ਹੈਗੀਆਂ ਵਿੱਚ ਆ ਜਿਹੜੇ ਸਮਾਨ ਮਿਲਦੇ ਆ ਛੋਟੇ ਛੋਟੇ ਬੱਚਿਆਂ ਦੇ ਕਾਫੀ ਸਮਾਨ ਆ ਇੱਥੇ ਬੱਚਿਆਂ ਦੇ ਖੇਡਣ ਵਾਸਤੇ ਤੇ ਵੇਖਦੇ ਆ ਅੱਗੇ ਹੋਰ ਕੀ ਕੀ ਆ ਜੋ ਜੋ ਆਈ ਜਾਊਗਾ ਉਹ ਹੋਈ ਵਿਖਾਈ ਜਾਵਾਂਗੇ ਤੁਹਾਨੂੰ ਤੇ ਸਾਡੇ ਵਲੌਗ ਨਾਲ ਬਣੇ ਰਹੋ ਤੁਸੀਂ ਆ ਆ ਗਿਆ ਜੀ ਕੀ ਕੀ ਸਮਾਨ ਆ ਹੁਣ ਮੈਂ ਕੀ ਦੱਸਾਂ ਇੱਥੇ ਇਹ ਵੀ ਲੱਗ ਭਗ ਵਾਸ਼ਰੂਮ ਦਾ ਸਮਾਨ ਜ਼ਿਆਦਾ ਹੈ ਸ਼ਾਇਦ ਆ ਨਿੱਕੇ ਨਿੱਕੇ ਡੌਗੀ ਇਹ ਸਾਡੇ ਸਰਤਾਜ ਨੂੰ ਬਹੁਤ ਪਸੰਦ ਆ ਕਿਉਂ ਸਰਤਾਜ ਪਸੰਦ ਆ ਨਾ ਤੇ ਕੀ ਹੈ ਜੀ ਨਿੱਕੇ ਨਿੱਕੇ ਬਹੁਤ ਹੀ ਕਿਊਟ ਜੇ ਆ ਜੇਕਰ ਦਾ ਵੀ ਵੇਖੀ ਜਾਈਆ ਵੇਖੋ ਕਿੰਨਾ ਸੋਹਣੇ ਸੋਹਣੇ ਆ ਇੱਕ ਘੋੜੇ ਵਿੱਚ ਕੇ ਸੁੱਤਾ ਤੇ ਆ ਹੈਗੇ ਜੇ ਖਰਗੋਸ਼ ਤੇ ਆ ਕੀ ਹੈ ਇਹ ਤੋਤਾ ਸ਼ਾਇਦ ਤੇ ਆ ਮਾਊ ਬਿੱਲੀ ਮਾਊ ਇਹ ਆ ਜੀ ਮਾਊ ਬਿੱਲੀ ਆ ਵੀ ਤੋਤੇ ਹੋਣਗੇ ਸ਼ਾਇਦ ਪਤਾ ਨਹੀਂ ਕੀ ਆ ਜੀ ਜੇ ਤੁਹਾਨੂੰ ਪਤਾ ਹੋਊਗਾ ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਮੈਨੂੰ ਤਾਂ ਪਤਾ ਨਹੀਂ ਤੇ ਆ ਹੈਗੇ ਆ ਚੂਹੇ ਤੇ ਬੜੇ ਸੋਹਣੇ ਵੀ ਬਿੱਲੀਆਂ ਵਰਗੇ ਚਿੱਟੇ ਚਿੱਟੇ ਜੀ ਤੇ ਆ ਮੁਰਗੇ ਆ ਸ਼ਾਇਦ ਆ ਚਿੜੀਆਂ ਰੰਗ-ਬਰੰਗੀਆਂ ਜੀ ਤੇ ਆ ਵੀ ਚਿੜੀਆਂ ਜੀ ਵਾਵਾ ਜਾਨਵਰ ਜਿਹੜੇ ਆ ਆ ਵੇਖੋ ਕਿਦਾਂ ਦੇ ਸੋਹਣੇ-ਸੋਹਣੇ ਪੰਛੀ ਆ ਲੈ ਕੇ ਆਏ ਜਿਹੜੇ ਤੇ ਆਜੋ ਹੁਣ ਅੱਗੇ ਇੱਥੇ ਆ ਜੀ ਜਿੱਦਾਂ ਲਕਕੀਆਂ ਜੁੱਤੀਆਂ ਹਾਂ ਲਕਕੀਆਂ ਜੁੱਤੀਆਂ ਲੇਡੀਜ਼ ਵਾਸਤੇ ਲਓ ਜੀ ਸਰਤਾਜ ਭੰਗੜਾ ਪਾਉਣ ਡਿਆ ਉਹਦਾ ਡੀਜੇ ਲੱਗਾ ਨਾ ਵੇ ਮੈਂ ਕਰਕੇ ਫਲਾਈ ਆਵਾ ਤੇ ਸਰਤਾਜ ਡਿਆ ਪੂਰਾ ਮੂਡ ਚਾ ਸਰਤਾਜ ਤੇ ਹੁਣ ਸਰਬ ਨੂੰ ਆ ਗਈ ਆ ਜੁੱਤੀ ਦੀ ਰੀਜ ਕਈ ਜੁੱਤੀ ਖਰੀਦ ਲਈਏ ਹੁਣ ਵੇਖੋ ਜੇ ਤੁਹਾਨੂੰ ਪਸੰਦ ਆ ਗਈ ਤੇ ਫੇਰ ਇਹਨੇ ਖਰੀਦਣੀ ਖਰੀਦਣੀ ਹੈ ਤੇ ਜੇ ਨਾ ਪਸੰਦ ਆਈ ਤੇ ਫੇਰ ਵੇਖੋ ਉਦਾਂ ਜੁੱਤੀਆਂ ਬਹੁਤ ਘੈਂਟ ਲੱਗੀਆਂ ਆਹ ਵੇਖੋ ਤੇ ਵਧੀਆ ਜੁੱਤੀਆਂ ਸੋਹਣੀਆਂ ਤੇ ਵੇਖੋ ਹੁਣ ਇਹਦੇ ਸਰਬ ਦੇ ਪਸੰਦ ਆਉਂਦੀ ਆ ਕਿ ਨਹੀਂ ਆਉਂਦੀ ਸਰਬ ਹਾਂ ਲਓ ਜੀ ਵੇਖਣ ਡਿਆ ਵੀ ਇਹ ਜੁੱਤੀ ਪਾ ਪਾ ਕੇ ਹੁਣ ਇੱਕ ਤੇ ਖਰੀਦਾਂਗੇ ਤੇ ਸਰਬ ਆ ਗਈ ਪਸੰਦ ਹੈ ਪਸੰਦ ਆ ਗਈ ਮੈਂ ਉਹਨੂੰ ਬੋਲਣਿਆ ਉਹ ਠਾਣੂ ਦੇਖ ਲੈਂਦੀ ਆ ਤੇ ਲੱਗਦਾ ਵੀ ਪਸੰਦ ਆ ਗਈ ਆ ਜੀ ਆ ਜੁੱਤੀ ਤੇ ਹੁਣ ਇਹ ਲਾ ਕੇ ਇਖੇ ਤੁਹਾਨੂੰ ਵਿਖਾਉਨੇ ਆ ਲਾਗੋ ਜ਼ੂਮ ਕਰਕੇ ਤੇ ਵੀ ਪਸੰਦ ਵਾ ਕੇ ਨਹੀਂ ਲੋ ਜੀ ਜੁੱਤੀ ਆ ਗਈ ਜੇ ਪਸੰਦ ਤੇ ਪਾ ਕੇ ਵੇਖ ਲਈਏ ਸਰਬ ਨੇ ਤੇ ਬਿਲਕੁਲ ਫਿੱਟ ਵਾ ਤੇ ਆ ਜੁੱਤੀ ਆ ਲੈ ਵੀਰ ਅੰਦਰ ਜਾ ਛੱਤਰ ਵੀ ਫੜਾ ਹਾਂ ਆ ਜੇ ਜੁੱਤੀ ਤੇ ਉਦਾਂ ਸੋਣੀ ਹੈ ਜੁੱਤੀ ਤੇ ਜੁੱਤੀ ਆ ਗਈ ਪਸੰਦ ਲੈ ਸਰਬ ਖੁਸ਼ ਹੋ ਗਏ ਸਰਬ ਖੁਸ਼ ਹੋ ਗਈ ਆ ਜੀ ਤੇ ਆ ਜਿਹੜੇ ਸਾਡੇ ਪੁਰਾਣੇ ਜਿਹੜੇ ਸਾਡੇ ਦਾਦੇ ਪਰਦਾਦਿਆਂ ਦੇ ਵੇਲੇ ਦੇ ਤੇ ਉਹ ਛੋਟੇ ਛੋਟੇ ਆ ਜਿੱਦਾਂ ਚੱਠੂ ਕੁੰਡੀ ਸਾਈਕਲ ਤੇ ਨਿੱਕੇ ਨਿੱਕੇ ਸੋਹਣੇ ਸੋਹਣੇ ਜੋ ਵੀ ਸਾਡੇ ਦਾਦਿਆਂ ਪਰਦਾਦਿਆਂ ਇਹ ਸਾਡਾ ਜੀ ਪੰਜਾਬੀ ਊੜਾੜਾ ਤੇ ਆ ਵਾ ਫੱਟੀ ਇਹ ਜਿਨ੍ਹਾਂ ਨੇ ਤਾਂ ਫਟੀ ਪੁੱਛੀ ਆ ਉਹਨਾਂ ਨੂੰ ਤਾਂ ਜ਼ਰੂਰ ਪਤਾ ਹੋਊਗਾ ਤੇ ਜਿਨ੍ਹਾਂ ਨਹੀਂ ਇਹਨਾਂ ਨੂੰ ਨਹੀਂ ਪਤਾ ਖਾਸ ਕਰਕੇ ਅੱਜ ਕੱਲ ਦੇ ਨਿਆਣਿਆਂ ਨੂੰ ਨਹੀਂਗਾ ਪਤਾ ਤੇ ਬਾਕੀ ਜਿਹੜੇ ਆ ਵੀ ਆ ਚਕਲੇ ਵੇਲਣੇ ਸਾਰੇ ਟੋਟਲ ਸਮਾਨ ਇੱਥੇ ਛੋਟਾ ਛੋਟਾ ਰੱਖਿਆ ਤੇ ਹੁਣ ਆ ਗਏ ਆ ਜੀ ਅਸੀਂ ਖਾਣ ਤੇ ਇਹ ਲੱਲੇ ਆ ਜੀ ਸਪ੍ਰਿੰਗ ਰੋਲ ਤੇ ਵੇਖੋ ਜੀ ਤਾਜ ਕਿਦਾਂ ਸਪੀਡ ਤੇ ਆ ਇਹਨਾਂ ਨੇ ਕਿਹਾ ਸਪ੍ਰਿੰਗ ਰੋਲ ਲੈਣੇ ਆ ਤੇ ਨਾਲੇ ਲੈਣੇ ਆ 버ਗਰ ਤੇ 버ਗਰ ਵੀ ਲਏ ਆ ਕਿਉਂਕਿ ਵਿੱਚ ਕੁਝ ਖਾਣ ਨੂੰ ਇਹੋ ਜੀ ਚੀਜ਼ ਹੈ ਨਹੀਂ ਸੀ ਕਿ ਜਿਹੜੀ ਅਸੀਂ ਉੱਥੋਂ ਖਾ ਸਕਦੇ ਐਵੇਂ ਦਾਲ ਫੁਲੀਆਂ ਜੀਆਂ ਤੇ ਆਹ ਹੀ 버ਗਰ ਲੈ ਲਿਆ ਤੇ ਨਾਲ ਲੈ ਲਿਆ ਜੀ ਸਪ੍ਰਿੰਗ ਰੋਲ ਤੇ ਇੰਨਾ ਹੀ ਸਾਡਾ ਅੱਜ ਦਾ ਵਲੌਗ ਏ ਤੇ ਇਹ ਆ ਕਿ ਤੁਹਾਨੂੰ ਜ਼ਰੂਰ ਵਧੀਆ ਲੱਗਾ ਹੋ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲੇ ਦੱਸਿਓ ਕਿ ਮੇਲਾ ਕਿੰਨੇ ਕਿੰਨੇ ਵੇਖਿਆ